ਆਈ ਯਾਰ ਜੀ ਆ ਦੋਨੇ ਟੀਮਾਂ ਹੀ ਘੱਟ ਲੱਗਿਆ ਇੱਕ ਤਾਂ ਹਾਰੀ ਗਈ ਆ ਦੂਜੀ ਉਹੀ ਘੱਟਦੇ ਅਸੀਂ ਸਾਡਾ ਵੀ ਆਉਦਾ ਜਰੂਸ ਪਾਈ ਜਨੇ ਅਸੀਂ ਡਰੋਂ ਡਰੋਂ ਦਾ ਰੌਲਾ ਤੁਸੀਂ ਆ ਪਾਈ ਜਨੇ ਆਪ ਵੀ ਗੰਦ ਪਾਈ ਜਨੇ ਇੱਥੇ ਆ ਕੇ ਆ ਰੌਲਾ ਵੀ ਕਰ ਦੇਣੀ ਆ ਭਾਈ ਅਸੀਂ ਆ ਕੋਈ ਗੱਲ ਆ ਯਾਰ ਅਸੀਂ ਥੋੜੀ ਇੱਜ਼ਤ ਕਰਦੇ ਆ ਕੋਸ਼ੇ ਭਾਈ ਬਿੱਲੇ ਨੇ ਦੱਸਿਆ ਕਹਿੰਦਾ ਰਪਿੰਦਰ ਜਲਾਲ ਭਾਈ ਤਾਂ ਉਹਨਾਂ ਨੂੰ ਜੱਫੀ ਪਾਉਣ ਲੱਗਿਆ ਸੀ ਕੋਸ਼ੇ ਗੱਲ ਯਾਰ ਆ ਕੀ ਗੱਲ ਓ ਯਾਰ ਮੇਲਾ ਨਾ ਖਰਾਬ ਕਰੋ ਵੀਰ ਬਣ ਕੇ ਯਾਰ ਨਾਨੀ ਪਲੇਅਰ ਆ ਯਾਰ ਗੋਸ਼ਿਆ ਓ ਜਲ ਭਰਾਵਾ ਹੈਲੋ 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 ਵੀਰ ਜੀ ਟੀਮ ਸਕ੍ਰੈਚ ਕਰਨ ਲੱਗੇ ਆ ਰੌਂਦਾ ਕੱਟਦੀ ਵੀਰੇ ਅਸੀਂ ਮੇਲਾ ਕਰਾਉਣੇ ਆ ਗੰਦ ਨਹੀਂ ਪੂਣਾ ਇੱਥੇ ਰੌਂਦਾ ਸਕ੍ਰੈਚ ਗੋਸ਼ੇ ਗੋਸ਼ੇ ਇੱਕ ਗੱਲ ਦੱਸ ਕੇ ਜਾਈ ਹੁਣ ਕੀ ਹੋ ਗਿਆ ਇੱਕ ਮਿੰਟ ਮੈਂ ਤੁਹਾਨੂੰ ਦੱਸਦਾ ਵਾਸਤੇ ਵੀ ਟੂਰਨਾਮੈਂਟ ਹੋਊਗਾ ਅਸੀਂ ਰੌਂਤੇ ਦੀ ਕੋਈ ਟੀਮ ਐਂਟਰ ਨਹੀਂ ਕਰਾਂਗੇ ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਦੱਸਦਾ ਲੋਕ ਤਾਂ ਪਹਿਲੇ ਇੱਕ ਇੱਕ ਮਿੰਟ ਇੱਕ ਮਿੰਟ ਰੁਪਿੰਦਰ ਇੱਕ ਮਿੰਟ ਵੀਰੇ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਆ ਵੀ ਜਿੰਨੇ ਪਲੇਅਰ ਆ ਰੌਂਤੇ ਦੇ ਭਰਾ ਬਣ ਕੇ ਗਰਾਊਂਡ ਤੋਂ ਬਾਹਰ ਕਰ ਦਿਓ ਮੈਂ 2 ਮਿੰਟ ਦਾ ਵੇਟ ਕਰ ਲੋ ਪੇਸ਼ੈਂਸ ਸਬਰ ਦੋਨੇ ਪਾਸੇ ਹੀ ਹੈ ਨਹੀਂਗਾ ਪਹਿਲਾਂ ਉਹ ਮੁੰਡੇ ਨੇ ਰੋਂਤੇ ਵਾਲੇ ਨੇ ਉਹਨੂੰ ਗਲਤ ਇਸ਼ਾਰਾ ਕੀਤਾ ਸੀ ਚੱਲ ਸੋਚਿਆ ਯਾਰ ਵੀ ਦੋਨਾਂ ਦੀ ਜੱਫੀ ਪਵਾ ਕੇ ਸੌਰੀ ਕਹਾ ਲਈ ਮੜ ਕੇ ਮਾਲੇ ਵਾਲੇ ਮੁੰਡੇ ਨੇ ਉਹਨੂੰ ਧੱਕਾ ਮਾਰਿਆ ਐਨੀ ਜੀ ਗੱਲ ਹੋਈ ਹੈ ਆਪਾਂ ਕੋਈ ਮਾੜਾ ਮੋਟਾ ਸਬਰ ਵਾਲੀ ਗੱਲ ਵੇਖੋ ਯਾਰ ਕਿੰਨੇ ਲੋਕ ਸਾਨੂੰ ਵੇਖੀ ਜਾਂਦੇ ਆ ਤਿੰਨਾ ਗੁਰੂਆਂ ਦੀਏ ਚਰਨਾਂ ਦੀ ਸ਼ੋਭਾ ਪ੍ਰਾਪਤ ਧਰਤੀ ਹੈ ਇਹ ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਦਾ ਟੂਰਨਾਮੈਂਟ ਨਹੀਂ ਖਰਾਬ ਕਰ ਰਹੇ ਇਹ ਗੁਰੂ ਘਰ ਦਾ ਟੂਰਨਾਮੈਂਟ ਖਰਾਬ ਕਰ ਰਹੇ ਹੋ ਤੁਸੀਂ ਇਹ ਬੇਨਤੀ ਹੈ ਇਹਨੂੰ ਇੱਥੇ ਨਿਬੇੜ ਜਿਓ ਨਹੀਂ ਬਾਹਰ ਜਿਵੇਂ ਹੱਥ ਜੇ ਮਾਰੀ ਜਾਂ ਲਾ ਨਾ ਵੀ ਆ ਜਾਓ ਆ ਜਾਓ ਇਹਨਾਂ ਗੱਲਾਂ 'ਚ ਨਿਬੜਦਾ ਕੁਝ ਨਹੀਂ ਹੁੰਦਾ ਸੋ ਇਹ ਬੇਨਤੀ ਹੈ ਕਬੱਡੀ ਅੱਜ ਕਿਹੜੇ ਹਾਲਾਤਾਂ ਦੇ ਵਿੱਚ ਖੜੀ ਹੈ ਇਹ ਤੁਸੀਂ ਸਾਰੇ ਭਲੀ ਭਾਤ ਜਾਣਦੇ ਹੋ ਸਾਡੀ ਇਹ ਬੇਨਤੀ ਹੈ ਮੇਰਾ ਵੀਰ ਬਣ ਕੇ ਰਿਕੁਐਸਟ ਹੈ ਤੁਹਾਡੇ ਅੱਗੇ ਤੁਹਾਡੇ ਵਿੱਚ ਯਾਰ ਜਮਾ ਹੀ ਪੇਸ਼ੈਂਸ ਨਹੀਂ ਗਈ ਤੁਹਾਡੇ 'ਚ ਜਮਾ ਹੀ ਮੈਂ ਕਹਿੰਦਾ ਵੀ ਨਿਮਰਤਾ ਬਿਲਕੁਲ ਵੀ ਹੈ ਨਹੀਂ ਯਾਰ ਤੁਸੀਂ ਯਾਰ ਇੱਕ ਦੂਜੇ ਦੇ ਗਲ ਪਈ ਜਾਂਦੇ ਹੋ ਪਹਿਲਾਂ ਪੁਰਾਣੇ ਸਮਿਆਂ 'ਚ ਪਲੇਅਰ ਹੁੰਦੇ ਸੀ ਮੂੰਹ ਰੰਗ ਦਿੰਦੇ ਸੀ ਚਪੇੜਾ ਮਾਰ ਮਾਰ ਕੇ ਤੇ ਉਹ ਕੁਝ ਕਹਿੰਦੇ ਨਹੀਂ ਸੀ ਹੁੰਦੇ ਯਾਰ ਤੇ ਤੁਸੀਂ ਯਾਰ ਮਾੜੀ ਜੀ ਗੱਲ ਵੀ ਨਹੀਂ ਸੰਹਾਰਦੇ ਹਾਲਾਤ ਕੀ ਬਣੇ ਪਏ ਆ 40% ਕਬੱਡੀ ਬਚੀ ਆ ਤੇ ਜੇ ਇਹ ਵੀ ਬੰਦ ਹੋਊਗੀ ਤੇ ਪਲੇਅਰਾਂ ਕਰਕੇ ਬੰਦ ਹੋਊਗੀ ਮੈਂ ਕਿਰਨ ਡਾਰੇ ਵੀ ਇਹ ਗੱਲ ਬੋਲੀ ਸੀ ਵੀ ਆਹ ਪਲੇਅਰਾਂ ਦੇ ਆ ਰੌਲੇ ਰੱਪੇ ਆਹ ਜਿਹੜੀਆਂ ਆਫਸ ਵਿੱਚ ਖੇਵਾਂ ਵਾਦੀਆਂ ਆਹ ਜਿਹੜੀ ਇੱਕ ਦੂਜੇ ਨਾਲ ਆਪਾਂ ਕਰਦੇ ਆ ਇਹਦੇ ਕਰਕੇ ਕਬੱਡੀ ਬੰਦ ਹੋਣੀ ਆ ਮੁੜ ਕੇ ਸਾਡੇ ਤੋਂ ਕੰਮ ਵੀ ਨਹੀਂ ਹੋਣਾ ਇਹ ਯਾਦ ਰੱਖਿਓ ਇਸ ਗੱਲ ਨੂੰ ਸਾਡਾ ਦਿਲ ਨਹੀਂ ਕਰਦਾ ਇੱਥੇ ਆ ਕੇ ਬੋਲੀਏ ਕਿੰਨਾ ਸੋਹਣਾ ਟੂਰਨਾਮੈਂਟ ਚੱਲੀ ਜਾਂਦਾ ਸਾਰਾ ਕੁਝ ਸਹੀ ਚੱਲੀ ਜਾਂਦਾ 2 ਮਿੰਟਾਂ 'ਚ 2 ਬੰਦਿਆਂ ਨੇ ਆ ਕੇ ਸਾਰਾ ਗੰਦ ਪਾ ਕੇ ਰੱਖਤਾ ਇੱਥੇ ਦੱਸੋ ਯਾਰ ਟੂਰਨਾਮੈਂਟ ਕਰਾਉਣੇ ਪਤਾ ਕਿੰਨੇ ਔਖੇ ਆ ਲੋਕਾਂ ਤੋਂ ਪੈਸਾ ਮੰਗਣਾ ਪਤਾ ਕਿੰਨਾ ਔਖਾ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਜਾਂ ਕਿਸੇ ਕਲੱਬ ਦਾ ਟੂਰਨਾਮੈਂਟ ਨਹੀਂ ਇਹ ਗੁਰੂ ਘਰ ਦਾ ਟੂਰਨਾਮੈਂਟ ਹੈ ਗੁਰੂ ਘਰ ਨਾਲ ਤੁਸੀਂ ਆਡਾ ਲੈ ਰਹੇ ਹੋ ਰਿਕੁਐਸਟ ਆ ਲੋਕ ਪਿਆਰ ਕਰਦੇ ਆ ਕਬੱਡੀ ਨੂੰ ਤੇ ਕਬੱਡੀ ਖਿਡਾਰੀਆਂ ਨੂੰ ਪਰ ਅਸੀਂ ਵੀ ਕੋਈ ਨਾ ਕੁ ਸੋਚੋ ਜਲੂਸ ਨਿਕਲਿਆ ਪਿਆ ਆ ਹੁਣ ਵੀਡੀਓ ਵਾਇਰਲ ਹੋਣੀ ਆ ਕੀ ਮੈਸੇਜ ਦੇਵਾਂਗੇ ਜੀ ਆਪਾਂ ਕੀ ਸਨੇਹਾ ਦੇ ਰਹੇ ਆ ਜੀ ਆਪਾਂ ਹੱਥ ਮਨ ਕੇ ਬੇਨਤੀ ਆ ਜੋ ਵੀ ਇਹਦਾ ਡਿਸੀਜਨ ਆ ਜੀ ਮੇਰਾ ਕਹਿਣਾ ਦੋਨੇ ਕਟੋ ਯਾਰ ਜਿਹੜਾ ਦੂਜਿਆਂ ਦਾ ਕਰਾਓ ਮੈਚ ਇਹ ਗਰਾਊਂਡ 'ਚ ਵੀ ਦੇਖੋ ਇਹਨਾਂ ਦਾ ਗਰਾਊਂਡ ਦਾ ਨਹੀਂ ਜੀ ਕੀਤਾ ਲਿਹਾਜ਼ ਇਹ ਬਾਹਰ ਵੀ ਲੜਨਗੇ ਇਹਨਾਂ 'ਚ ਪੇਸ਼ੈਂਸ ਨਹੀਂ ਗੀ ਹਾਂਜੀ ਉਹ ਬਈ ਅਸੀਂ ਬੜੀ ਤੁਹਾਡੀ ਰਿਸਪੈਕਟ ਕਰਦੇ ਆ ਜਿੰਨੇ სპੋਰਟਸਮੈਨ ਆ ਤੁਹਾਡਾ ਨਾਮ ਆ ਤੇ ਆਪਦੀ ਤਾਂ ਆਪਣੇ ਹੱਥਾਂ ਇਥੋਂ ਬੇਇੱਜ਼ਤੀ ਕਰਾ ਕੇ ਲਾਵਗੇ ਅਸੀਂ ਫਿਰ ਵੀ ਤੁਹਾਡਾ ਬਹੁਤ ਸਤਿਕਾਰ ਕੀਤਾ ਠੀਕ ਆ ਚਾਹੇ ਕੋਈ ਸਪੋਰਟਸ ਮੈਨ ਇਹ ਆਪਣੀ ਇੱਛੇ ਤੇ ਆਪਦੇ ਹੱਥ ਲੈ ਕੇ ਜਾਇਓ ਲੜੀ ਜਾਂਦੇ ਕੋਈ ਨਹੀਂ ਠੀਕ ਐ ਮਹਾਰ ਉਹ ਤੁਸੀਂ ਸਾਰੇ ਇੱਧਰ ਚੱਕੋ ਯਾਰ ਤੁਸੀਂ ਕਿਰੇਣਾ ਆਪੇ ਜੋ ਮਰਜ਼ੀ ਕਰਨੇ ਯਾਰ ਇੱਧਰਲੇ ਪਾਸੇ ਵੇਖੋ ਤੁਸੀਂ ਤੁਸੀਂ ਤਮਾਸ਼ਾ ਨਾ ਵੇਖੋ ਮੇਰਾ ਭਰਾ ਬਣ ਕੇ ਤੁਸੀਂ ਇੱਧਰਲੇ ਪਾਸੇ ਆਓ ਯਾਰ ਅਸੀਂ ਸੋਚਿਆ ਵੀ ਮੰਡਿਆ ਦੀ ਜਫੀ ਪਵਾ ਦਈਏ ਉਹਨੇ ਅੱਗੇ ਜਾ ਕੇ ਗੱਲ ਚੱਥ ਪਾ ਲਿਆ ਤੁਸੀਂ ਇਹ ਕਿਹੜੀ ਗੱਲ ਹੋ ਯਾਰ ਕਬੱਡੀ ਐ ਕੋਈ ਐ ਇਹ ਕੋਈ ਪਲੇਅਰਾਂ ਵਾਲੀ ਗੱਲ ਹੈਗੀ ਐ ਬਾਈ ਜੀ ਆਪਾਂ ਗਰਾਊਂਡ ਕਲੀਅਰ ਕਰੋ ਤੇ ਮੈਚ ਸ਼ੁਰੂ ਕਰਾਓ ਹੈਲੋ ਭਾਈ ਜੀ ਇੱਧਰ ਦੋ ਤਿੰਨ ਸਲਮਾਨ ਕਰ ਰਹੇ ਆ ਪਲੀਜ਼ ਆ ਗਰਾਊਂਡ ਕਲੀਅਰ